ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਟੌਪਿਕ ਚੱਲਿਆ ਹੋਇਆ ਸੀ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਨੇ ਕਿਹੜੀ ਕਿਹੜੀ ਥਾਵਾਂ ਦੀਆਂ ਯਾਤਰਾਵਾਂ ਕੀਤੀ, ਉਹਦੇ ਬਾਰੇ ਮੈਂ ਤੁਹਾਨੂੰ ਡੇਲੀ ਦੀ ਕੱਖਿਆ ਵਿੱਚ ਦੱਸਦਾ ਸੀ। ਇਸ ਤੋਂ ਪਹਿਲੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕਲਕੱਤਾ ਵੱਲ ਕੂਚ, ਉਹਦੇ ਬਾਰੇ ਦੱਸਿਆ ਸੀ। ਅੱਜ ਦਾ ਸਾਡਾ ਵਿਸ਼ਾ ਹੈ ਜਗਨਨਾਥ ਜਾਣਾ। ਜਗਨਨਾਥਪੁਰੀ ਜਿਹੜੀ ਉੜੀਸਾ ਵਿੱਚ ਇੱਕ ਹੀ ਪਵਿੱਤਰ ਥਾਂ ਸੀ, ਜਿੱਥੇ ਭਗਵਾਨ ਜਗਨਨਾਥ ਜੀ ਦਾ ਮੰਦਿਰ ਹੈਗਾ। ਤਾਂ ਉੱਥੇ ਗੁਰੂ ਨਾਨਕ ਦੇਵ ਜੀ ਗਏ, ਉੱਥੇ ਕੀ ਹੋਇਆ ਸੀ ਉਹਦੇ ਬਾਰੇ ਮੈਂ ਤੁਹਾਨੂੰ ਅੱਜ ਦੀ ਕੱਖਿਆ ਵਿੱਚ ਦੱਸਾਂਗਾ। ਵੇਖੋ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਗਨਨਾਥ ਪੁੱਜਣਾ ਜਾਣਾ ਕਿੱਥੋਂ? ਇਹ ਜਿਹੜਾ ਕਲਕੱਤਾ, ਜਿਹੜਾ ਵੈਸਟ ਬੰਗਾਲ ਦੀ ਕੈਪੀਟਲ ਸੀ, ਇੱਥੋਂ ਤੋਂ ਚੱਲ ਕੇ ਹੁਗਲੀ ਬਰਕਵਾਨ ਹੁੰਦੇ ਹੋਏ ਅਲਵਰਾ ਨਦੀ ਪਾਰ, ਕੌਣ? ਸ੍ਰੀ ਗੁਰੂ ਨਾਨਕ ਦੇਵ ਜੀ। ਕੌਣ? ਅਲਵਰਾ ਨਦੀ ਪਾਰ ਬਾਲੇਸ਼ਵਰ ਨਗਰ ਦੇ ਜੀਵਾਂ ਨੂੰ, ਕਿਹੜੇ ਬਈ? ਬਾਲੇਸ਼ਵਰ ਨਗਰ ਦੇ ਜੀਵਾਂ ਨੂੰ ਅਕਾਲ ਚਿੰਤਨ ਵਿੱਚ ਲਾਇਆ। ਬਾਲੇਸ਼ਵਰ ਨਗਰ ਸੀ, ਉਹਦੇ ਜੀਵਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀ ਕੀਤਾ? ਮਤਲਬ ਅਕਾਲ ਚਿੰਤਨ ਵਿੱਚ ਲਾਇਆ। ਲਕਸੋਰੀ ਨਦੀ ਪਾਰ ਮੇਦਨੀਪੁਰ, ਜਿਹੜੀ ਲਕਸੋਰੀ ਇੱਕ ਨਦੀ ਦਾ ਨਾਂ ਸੀ, ਇਹਦੋਂ ਪਾਰ ਮੇਦਨੀਪੁਰ ਹੋ ਕੇ ਮੱਠੀ ਨਦੀ ਪਾਰ, ਫਿਰ ਇੱਕ ਹੋਰ ਨਦੀ ਨੂੰ ਪਾਰ ਕੀਤਾ, ਕਾਂਚਕੀ। ਕਾਂਚਕੀ ਜਿੱਥੇ ਵਿਰਾਗੀਆਂ ਦਾ ਵੱਡਾ ਮੁਖੀਆ ਵੀ ਰਾਮਾਨੁਜਮ ਦਾ, ਜਿਹਦੇ ਕੌਣ ਸੀ ਵੀ ਕਾਂਚਕੀ, ਉੱਥੇ ਜਿੱਥੇ ਵਿਰਾਗੀਆਂ ਦਾ ਵੱਡਾ ਮੁਖੀਆ ਸੀ ਰਾਮਾਨੁਜਮ ਦਾ ਜਨਮ ਹੋਇਆ ਸੀ, ਉੱਥੋਂ ਰਾਮਾਨੁਜਮ ਪੈਦਾ ਹੋਇਆ ਸੀ, ਦਾ ਜਨਮ ਜੰਮਿਆ ਸੀ। ਜਾ ਪੁੱਜੇ, ਉੱਥੇ ਪੁੱਜ ਗਏ। ਉੱਥੇ ਹੁਣ ਗੁਰੂ ਕੀ ਸੰਗਤ ਹੈ, ਉੱਥੇ ਗੁਰੂ ਦੀ ਸੰਗਤ ਹੈ, ਉੱਥੇ ਗੁਰੂ ਜੀ ਦੇ ਸੰਗਤ ਹੈ, ਗੁਰੂ ਜੀ ਦੇ ਉੱਥੇ ਗੁਰਸਿੱਖ ਹਨ। ਕਿੱਥੇ? ਇਹ ਕਾਂਚਕੀ ਥਾਂ ਵਿੱਚ। ਇਸ ਦੇਸ਼ ਵਿੱਚ 23 ਗੋਤ, ਇਹ ਜਿਹੜਾ ਗੋਤਰ ਨਹੀਂ ਹੁੰਦਾ ਸੀ, ਦੇ ਪਣੀਏ ਤੇ ਮਹਾਜਨ, ਕਿ 23 ਗੋਤ ਦੇ, 23 ਗੋਤ ਦੇ ਬਣੀਏ ਗੁਰੂ ਜੀ ਦੇ ਬਹੁਤ ਵੱਡੇ ਸੇਵਕ ਹਨ। ਤੇ ਸਾਖੀ ਗੋਪਾਲ ਆਦਿ ਕਈ ਥਾਵਾਂ ਦੀ ਬਈ ਕਾਂਚਕੀ ਤੋਂ ਚੱਲ ਕੇ ਸਾਖੀ ਗੋਪਾਲ, ਉੱਥੇ ਦੇ ਬਣੀਏ ਗੁਰੂ ਜੀ ਦੇ ਵੱਡੇ ਸੇਵਕ ਹਨ। ਤੇ ਸਾਥੀ ਗੋਪਾਲ ਆਦਿ ਕਈ ਥਾਵਾਂ ਦੀ ਸੈਰ ਕਰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ 27 ਚੈਤ ਸੰਮਤ 1565 ਈਸਵੀ ਨੂੰ, 27 ਚੈਤ ਬਿਕਰਮੀ 1565 ਈਸਵੀ ਨੂੰ ਕਿੱਥੇ? ਜਗਨਨਾਥ ਦੇ ਸਾਹਮਣੇ ਬਿਰਾਜੇ। ਜਿੱਥੇ ਭਗਵਾਨ ਜਗਨਨਾਥ ਜੀ ਦਾ ਮੰਦਿਰ ਸੀ, ਉੱਥੇ ਜਾ ਬਿਰਾਜੇ।
ਜਿੱਥੋਂ ਜਦ ਤਰਕਾਲਾਂ ਨੂੰ ਪਾਂਡੇ, ਪਾਂਡੇ ਕਿਉਂ ਹੁੰਦਾ ਸੀ? ਜਿਹੜੇ ਪੰਡਤ ਲੋਕ ਜੀ, ਪੰਡਤ ਜੀ ਹੈ, ਪ੍ਰੀਸਟ ਹੁੰਦੇ ਨੂੰ ਪੁਜਾਰੀ ਕਹਿੰਦੇ ਸੀ, ਉਹ ਭਗਵਾਨ ਦੀ ਆਰਤੀ ਕਰਦੇ ਹਨ। ਉਹਨਾਂ ਦਾ ਆਰਤੀ ਦਾ ਟਾਈਮ ਹੋ ਗਿਆ ਸੀ। ਅਸੀਂ ਜਾਣਦੇ ਹਾਂ ਵੀ ਜਿਹੜੇ ਹਿੰਦੂ ਸਮਾਜ ਵਿੱਚ ਜਦੋਂ ਮੰਦਰਾਂ ਵਿੱਚ ਆਰਤੀ ਹੁੰਦੀ ਵੀ ਅਸੀਂ ਸਾਰੇ ਖੜ੍ਹ ਜਾਂਦੇ ਕਿ ਵੀ ਹੱਥ ਜੋੜ ਕੇ ਤੇ ਆਪਣਾ ਨਾਲ ਆਪਣਾ ਧਿਆਨ ਨੂੰ ਭਗਤੀ ਵੀ ਨਾਲ ਲਾ ਕੇ ਤੁਸੀਂ ਇਹ ਇੱਥੇ ਖੜ੍ਹ ਜਾਓ, ਆਹ ਗੱਲ ਕਰਦੇ ਸੀ। ਤੋ ਉੱਥੇ ਹੀ ਉਹਨਾਂ ਨੂੰ ਜਿਵੇਂ ਆਰਤੀ ਦਾ ਟਾਈਮ ਹੋਇਆ ਸੀ ਤੋ ਸਾਰੇ ਲੋਕੀ ਖੜ੍ਹ ਗਏ ਤੇ ਆਰਤੀ ਕਰਨ ਲੱਗੇ, ਪਰ ਗੁਰੂ ਨਾਨਕ ਦੇਵ ਜੀ ਉੱਥੇ ਖੜ੍ਹੇ ਨਾ ਹੋਏ। ਤੋ ਉਹਨਾਂ ਨੂੰ ਖੜ੍ਹਾ ਨਾ ਹੁੰਦਾ ਵੇਖ ਕੇ ਪੰਡਤਾਂ ਨੂੰ ਕੀ ਵੀ ਪੰਡਤਾਂ ਨੂੰ ਕ੍ਰੋਧ ਕੀਤਾ ਸੀ। ਤੋ ਖੜ੍ਹੇ ਨਾ ਹੋਏ, ਆਰਤੀ ਕਰਨ ਲੱਗੇ, ਨਾ ਉੱਠੇ, ਤੇ ਇਸ ਕਾਰਨ ਪੰਡਤਾਂ ਨੂੰ ਕੀ ਬਈ ਕ੍ਰੋਧ ਕੀਤਾ। ਪਰ ਉੱਤਰ ਪ੍ਰਸ਼ਨ ਹੋਣ ਦੇ ਜਦੋਂ ਉਹਨਾਂ ਦੇ ਸਵਾਲ ਜਵਾਬ ਪ੍ਰਸ਼ਨ ਉੱਤਰ ਹੋਈ ਤਾਂ ਗੁਰੂ ਜੀ ਤੋਂ ਤੇ ਵੀ ਜਦੋਂ ਉਹਨਾਂ ਨੇ ਸਵਾਲ ਜਵਾਬ ਹੋਏ, ਪ੍ਰਸ਼ਨ ਉੱਤਰ ਕੀਤੇ ਪੰਡਤਾਂ ਨੇ ਤੇ ਗੁਰੂ ਜੀ ਨੇ ਕਿੱਥੇ? ਜਗਨਨਾਥਪੁਰੀ ਵਿੱਚ। ਤਾਂ ਉੱਥੇ ਇੱਕ ਵੱਖਰਾ ਚਮਤਕਾਰ ਹੋਇਆ ਸੀ, ਇੱਕ ਵੱਖਰਾ ਢੰਗ ਵੇਖਣ ਨੂੰ ਮਿਲਿਆ, ਵੱਖਰਾ ਚਮਤਕਾਰ ਹੋਇਆ ਸੀ, ਇੱਕ ਵੱਖਰਾ ਕੰਮ, ਇਹ ਕਹਿੰਦੇ ਕਿ ਵੀ ਇੱਕ ਵੱਖਰੀ ਉੱਥੇ ਇੱਕ ਘਟਨਾ ਘਟੀ ਸੀ। ਕੀ ਹੋਇਆ ਸੀ ਉਹਦੇ ਬਾਰੇ ਦੱਸਦਾ ਸੀ। ਵੇਖੋ ਜੀ, ਗਗਨ ਮੇ ਥਾਲ ਰਵੀਚੰਦ ਦੀਪਕ ਬਣੇ ਆਦਿਕ ਸ਼ਬਦ ਸੁਣ ਕੇ, ਗੁਰੂ ਜੀ ਤੋਂ ਜਦੋਂ ਆਹ ਸ਼ਬਦ ਸੁਣੇ, ਗਗਨ ਮੇ ਥਾਲ ਰਵੀਚੰਦ ਦੀਪਕ ਬਣੇ ਆਦਿ ਸ਼ਬਦ ਸੁਣ ਕੇ ਨਿਰਉੱਤਰ ਹੋ ਗਏ। ਜੋ ਪੰਡਤ ਜੀ ਥੇ ਉਹ ਨਿਰਉੱਤਰ ਹੋ ਗਏ ਤੇ ਗੁਰੂ ਜੀ ਦੇ ਚਰਨੀ ਡਿੱਗ ਪਏ, ਉਹਨਾਂ ਦੇ ਚਰਨਾਂ ਤੇ ਪੈ ਗਏ। ਕੌਣ? ਉੱਥੇ ਦੇ ਜੋ ਪੰਡਿਤ ਲੋਕ ਸੀ, ਪੈ ਗਏ। ਤੇ ਉੱਥੋਂ ਦਾ ਰਾਜਾ ਕ੍ਰਿਸ਼ਨ ਗੋਪਾਲ, ਕਿੱਥੇ ਜਗਨਪੁਰੀ ਦਾ ਜਿਹੜਾ ਰਾਜਾ ਸੀ, ਆਹ ਗੱਲਾਂ ਨੂੰ, ਆਹ ਚਮਤਕਾਰਾਂ ਨੂੰ ਵੇਖ ਕੇ, ਆਹ ਘਟਨਾ ਨੂੰ ਵੇਖ ਕੇ ਵੇਲਾ ਖੁਸ਼ ਹੋਇਆ ਸੀ। ਉੱਥੇ ਬਾਬਾ ਜੀ ਦੀ ਯਾਦਗਾਰ ਸੰਗ ਮਠ ਗੁਰੂ ਸਥਾਨ ਹੈ, ਜਿਹੜੀ ਗੁਰੂ ਨਾਨਕ ਦੇਵ ਜੀ ਦੀ ਯਾਦਗਾਰ ਵਿੱਚ ਕੀ ਸੰਗ ਮਠ ਥਾਂ ਬਣਿਆ ਹੋਇਆ ਸੀ। ਬਈ ਇਹ ਜਗਨਨਾਥਪੁਰੀ ਦਾ ਸਾਡਾ ਵਿਸ਼ਾ ਇੱਥੇ ਸਮਾਪਤ ਨਹੀਂ ਹੋਇਆ ਸੀ। ਇਹਦੇ ਬਾਰੇ ਹੋਰ ਕੀ ਕੰਮ ਹੋਇਆ, ਮੈਂ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਦੱਸਣਾ। ਤੋ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।